ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਘੁੰਗਰਾਲੀ ਰਾਜਪੂਤਾਂ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ। ਇਹ ਜੋ ਮਲਚਿੰਗ ਦਾ ਜਾਂ ਪਲਾਉ ਫੇਰਨ ਦਾ ਕੰਮ ਕਰ ਰਿਹਾ ਮੈਂ, ਇਹ ਤਿੰਨ ਸਾਲ ਤੋਂ ਕਰ ਰਿਹਾ ਜੀ।
ਹਾਂਜੀ।
ਇਹਦੇ ਨਾਲ ਝਾੜ ਦਾ ਤੇ ਮੇਰੀ ਫਸਲ ਦੇ ਵਿੱਚ ਕੁਆਲਿਟੀ ਦਾ ਬਹੁਤ ਫਰਕ ਪਿਆ ਤੇ ਮੈਂ ਖੁਸ਼ ਹਾਂ ਜੀ ਬਹੁਤ ਇਹ ਕੰਮ ਕਰਕੇ।
ਤੁਸੀਂ ਇਹ ਕਿੱਥੋਂ ਸ਼ੁਰੂ ਕੀਤਾ ਜੀ, ਕਿਵੇਂ ਲੱਗਿਆ ਵੀ ਪਰਾਲੀ ਵਿੱਚ ਵਾਹੁਣੀ ਚਾਹੀਦੀ ਹੈ?
ਇਹ ਜੀ ਖੇਤ ਜਿਵੇਂ ਮੈਂ ਪਹਿਲਾਂ ਜਦੋਂ ਬਿਨਾਂ ਪਲਾਉ ਕਰੇ ਤੋਂ ਬੀਜਦਾ ਸੀ ਤਾਂ ਕੋਈ ਝਾੜ ਨਹੀਂ ਆ ਰਿਹਾ ਸੀ ਤੇ ਉਹ ਗੱਲ ਬਣ ਨਹੀਂ ਰਹੀ ਸੀ ਫਸਲ ਦੀ, ਜਾਣੀ ਕੁਆਲਿਟੀ ਵੀ ਨਹੀਂ ਬਣ ਰਹੀ ਸੀ, ਮਨ ਖੁਸ਼ ਜਿਹਾ ਨਹੀਂ ਹੋ ਰਿਹਾ ਸੀ।
ਹੂੰ ਹੂੰ
ਖੇਤੀ ਤਾਂ ਚਲੋ ਆਪਣੀ ਸੀਗੀ ਵੱਡੇ ਲੈਵਲ ਦੀ ਇਹ, ਪਰ ਹੁਣ ਬੜਾ ਮਨ ਖੁਸ਼ ਆ।
ਠੀਕ ਹੈ।
ਕੋਈ ਗੱਲ ਨਹੀਂ, ਮਾੜਾ ਮੋਟਾ ਖਰਚਾ ਵੱਧ ਹੁੰਦਾ, ਉਹੋ ਜਿਹਾ ਵਿੱਚ ਇਹਨੂੰ ਖੁਰਾਕੀ ਤੱਤ ਮਿਲ ਜਾਂਦੇ ਆ ਜੀ ਤੇ ਬਹੁਤ ਵਧੀਆ ਲੱਗਦਾ ਜੀ।
ਪੋਟਾਸ਼ ਮਿਲ ਬਿਲਕੁਲ।
ਹੁਣ ਇੱਕ ਫਸਲ ਵੀ ਵਧੀਆ ਹੁੰਦੀ ਆ। ਤੇ
ਤੁਸੀਂ ਕਿੰਨਾ ਰਕਬਾ ਪਲਟ ਰਹੇ ਹੋ ਇਸ ਸਾਲ?
ਮੈਂ ਜੀ ਸੌ ਕਿੱਲੇ ਦੇ ਲਵੇ ਤਵੇ।
ਸਾਰਾ ਪਲਟ ਕੇ ਗਾ।
ਹਾਂਜੀ ਹਾਂ, ਜਿੰਨਾ ਆਲੂ ਲਾਉਣਾ ਜੀ ਸਾਰਾ ਹੀ ਜੀ।
ਐ ਕਦੇ ਕਦੇ ਵੀਰ ਜੀ ਇਹ ਨਹੀਂ ਮਨ ਕਰਦਾ ਵੀ ਮੁਫਤ 'ਚ ਗੱਠਾਂ ਬਣਦੀਆਂ ਨੇ ਯਾਰ, ਬਣਾਈਏ?
ਉਹ ਬਣਾ ਲੀਆਂ ਜੀ ਪਹਿਲਾਂ।
ਬਣਾ ਲਈਆਂ, ਦੇਖ ਲਿਆ ਨਤੀਜਾ?
ਹਾਂਜੀ, ਪਰ ਗੱਲ ਬਣੀ ਨਹੀਂ। ਦੇਖ ਲਿਆ ਜੀ, ਉਹ ਪਹਿਲਾਂ ਬਣਾ ਲੀਆਂ ਜੀ।
ਅੱਛਾ,
ਉਦੋਂ ਗੱਠਾਂ ਬਣਾ ਕੇ ਅਸੀਂ ਲੇਟ ਵੀ ਹੁੰਦੇ ਸੀਗੇ ਜੀ ਬਿਜਾਈ ਨੂੰ, ਤੇ ਹੁਣ ਅਸੀਂ ਅੱਗੇ ਨਾਲੋਂ ਅਗੇਤੀ ਬਿਜਾਈ ਕਰ ਰਹੇ ਹਾਂ।
ਹਾਂ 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 ਹੂੰ
ਇਸ ਟਾਈਮ ਅਸੀਂ ਸੱਠ ਤੋਂ ਪੈਂਹਠ ਕਿੱਲੇ ਬਿਜਾਈ ਕਰੀ ਬੈਠੇ ਹਾਂ ਜੀ। ਅਸੀਂ ਇੱਕ ਤਰੀਕ ਦੇ ਲਵੇ ਤਵੇ ਬੀਜ ਦਾਂਗੇ।
ਠੀਕ ਹੈ।
ਅੱਗੇ ਅਸੀਂ ਦਸ ਤੋਂ ਪੰਦਰਾਂ ਤਰੀਕ ਚਲੇ ਜਾਂਦੇ ਸੀ ਨਵੰਬਰ ਦੀ ਜੀ।
ਯਾਨੀ ਕਿਸੇ ਤੇ ਡਿਪੈਂਡ ਨਹੀਂ ਹੁਣ ਹੋਣਾ ਪੈਂਦਾ ਹਨਾ, ਆਪਣੇ ਹੱਥੀਂ ਕੰਮ ਆ ਸਾਰਾ।
ਹਾਂਜੀ ਬਿਲਕੁਲ ਜੀ, ਆਪਣੇ ਹੱਥੀਂ।
ਤੇ ਡੀਏਪੀ ਦੇ ਇੱਕ ਅੱਧਾ ਬੈਗ ਘਟਾਇਆ ਕਿ ਨਹੀਂ ਘਟਾਇਆ?
ਹਾਂਜੀ, ਡੀਏਪੀ ਦਾ ਘਟਾਇਆ ਜੀ,
ਯਾਨੀ ਪਰਾਲੀ ਵਿੱਚ ਵਾਹੁਣ ਨਾਲ ਇੱਕ ਅੱਧਾ ਬੈਗ ਘਟਿਆ ਵਾ।
ਇੱਕ ਬੈਗ ਡੀਏਪੀ ਦਾ ਘਟਾਇਆ ਜੀ। ਹਾਂਜੀ
ਤੇ ਜਿਹੜੇ ਹੋਰ ਕਿਸਾਨ ਵੀਰ ਇੱਧਰ ਨੂੰ ਜੁੜਨਾ ਚਾਹੁੰਦੇ ਨੇ, ਜੇ ਸ਼ਾਰਟ 'ਚ ਆਪਰੇਸ਼ਨ ਦੱਸੋਗੇ ਵੀ ਐਸ ਐਮ ਐਸ ਦੀ ਵਾਢੀ ਤੋਂ ਬਾਅਦ ਕੀ ਕਰਦੇ ਹੋ?
ਹਾਂਜੀ। ਹੁਣ ਆਪਾਂ ਜੀ ਜਿਹੜਾ ਅੱਜ ਦੇ ਖੇਤਾਂ ਦੀ ਬਿਜਾਈ ਆ ਸਾਡੀ ਦੋ ਦਿਨ ਦੀ, ਉਹ ਹੈਗੀ ਜੀ ਐਸ ਐਮ ਐਸ ਨਾਲ ਵਢਾਈ ਕਰਦੇ ਹਾਂ।
ਹੂੰ
ਉਸ ਤੋਂ ਬਾਅਦ 'ਚ ਆਪਾਂ ਜੀ ਮਲਚ ਕਰਦੇ ਹਾਂ, ਫਿਰ ਉਹਦੇ 'ਤੇ ਰੂਟਾਵੇਟਰ, ਫਿਰ ਪਲਾਓ ਫੇਰ ਕੇ ਰੂਟਾਵੇਟਰ ਤੇ ਬਿਜਾਈ ਨਾਲ ਦੀ ਨਾਲ ਲਿਆ ਕੇ ਉਹਦੇ ਮੂਹਰੇ ਰੂਟਾਵੇਟਰ ਚਲਾ ਦਿੰਦੇ ਹਾਂ ਜੀ।
ਜੀ ਜੀ ਯਾਨੀ ਤਵੀਆਂ ਵਾਲਾ ਆਪਰੇਸ਼ਨ ਚੱਕਤਾ।
ਕੁਛ ਨਹੀਂ ਜੀ, ਕੋਈ ਹਲ ਨਹੀਂ, ਕੋਈ ਕੁਛ ਨਹੀਂ ਗਾ ਜੀ।
ਠੀਕ ਆ,
ਸਿੱਧਾ ਬਸ ਦੂਰੀ ਰੂਟਾਵੇਟਰ ਦੀ ਲਾ ਕੇ ਜੀ ਮੂਹਰੇ ਤੋਰ ਦਈਦਾ, ਮਗਰ ਮਸ਼ੀਨ ਚਲਾ ਦਈਦੀ ਹੈ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਯਾਨੀ ਬਿਜਾਈ ਦਾ ਵੀ ਸਮਾਂ ਬਚਿਆ, ਆਪਰੇਸ਼ਨ ਵੀ ਘਟਿਆ।
ਬਹੁਤ ਜੀ ਬਹੁਤ।
ਤੇ ਬਾਕੀ ਕਿਸਾਨਾਂ ਨੂੰ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ ਵੀ ਐਵੇਂ ਨਾ ਆਪਦੇ ਖੇਤ ਦੇ ਵਿੱਚੋਂ ਜਿਹੜੀ ਖੁਰਾਕੀ ਤੱਤ ਨੇ ਜਾਂ ਤੁਹਾਡੇ ਖੇਤ ਨੂੰ ਪੋਲ ਮਿਲਣੀ ਆ, ਜਿਹੜਾ ਪਾਣੀ ਰੀਚਾਰਜ ਹੋਣਾ, ਪੀ ਐਚ ਲੈਵਲ ਘਟਣਾ, ਉਹਨੂੰ ਤੁਸੀਂ ਸਮਾਂ ਬਰਬਾਦ ਨਾ ਕਰੋ।
ਹੂੰ ਹੂੰ ਹੂੰ
ਛੇਤੀ ਤੋਂ ਛੇਤੀ ਮਲਚ ਕਰਕੇ ਪਲਾਓ ਕਰਕੇ ਫਸਲ ਬੀਜੋ।
ਠੀਕ ਹੈ ਜੀ, ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।